ਲਓ ਜੀ, ਮੈਂ ਅੱਜ ਆਇਆ ਜੀ ਚਾਂਪ ਖਾਣ। ਸਾਡੇ ਲਾਗੇ ਟਾਹਲੀ ਸਾਹਿਬ ਅੱਡਾ ਤੇ ਬਹੁਤ ਹੀ ਮਸ਼ਹੂਰ ਹੈ ਇਹਨਾਂ ਦੀ ਚਾਂਪ। ਤੇ ਆਓ ਵੇਖਦੇ ਹਾਂ ਕਿੱਦਾਂ ਬਣਾਉਂਦੇ ਆ ਭਾਈ ਸਾਹਿਬ ਚਾਂਪ। ਤੇ ਇਹ ਆ ਜੀ ਇਹਨਾਂ ਦੇ ਮਸਾਲੇ। ਇਹ ਆ ਇਹਨਾਂ ਦੇ ਮਸਾਲੇ ਜੋ ਚਾਂਪ ਦੇ ਵਿੱਚ ਪਾਉਣ ਲਈ ਕਰਦੇ ਆ ਤਿਆਰ। ਤੇ ਜੇ ਇਹਨਾਂ ਦੀ ਰਹੀ ਚਾਂਪ ਤੇ ਚੈਂਬਰ, ਇਹ ਰੋਸਟਰ ਚਾਂਪ ਦਿੰਦੇ ਆ ਜੀ ਬਣਾ ਕੇ। ਤੇ ਬੜੇ ਦੂਰੋਂ ਦੂਰੋਂ ਲੋਕ ਖਾਣ ਆਉਂਦੇ ਇਹਨਾਂ ਦੀ ਚਾਂਪ। ਤੇ ਜੇ ਰਹੀ ਇਹਨਾਂ ਦੀ ਕਰੀਮ ਜੋ ਚਾਂਪ ਦੇ ਵਿੱਚ ਮਿਕਸ ਕਰਦੇ, ਇਹ ਰਿਹਾ ਇਹਨਾਂ ਦਾ ਬਟਰ। ਤੇ ਨਾਲ ਪਾਉਂਦੇ ਆ ਜੀ ਪਿਆਜ਼। ਇਹ ਪਿਆਜ਼ ਥੋੜ੍ਹੇ ਥੋੜ੍ਹੇ ਕੱਟੇ ਇਹਨਾਂ ਨੇ। ਤੇ ਇਹ ਵੇਖੋ ਜੀ, ਚਾਂਪ ਸਾਡੀ ਹੋ ਰਹੀ ਆ ਰੋਸਟਰ। ਇਹਨਾਂ ਦਾ ਵੱਖਰਾ ਹੀ ਤਰੀਕਾ ਚਾਂਪ ਬਣਾਉਣ ਦਾ ਤੇ ਬਹੁਤ ਹੀ ਵਧੀਆ ਬਣਾਉਂਦੇ ਆ ਚਾਂਪ। ਤੇ ਇਹ ਸਾਡੀ ਚਾਂਪ ਜੋ ਬਣ ਕਰ ਹੋ ਰਹੀ ਹੈ ਤਿਆਰ। ਤੇ ਚਾਂਪ ਸਾਡੀ ਗਈ ਹੈ ਜੀ ਬਣ, ਤੇ ਹੁਣ ਇਹਦੇ ਵਿੱਚ ਮਸਾਲਿਆਂ ਨੂੰ ਕਰ ਰਿਹਾ ਜੀ ਭਾਈ ਸਾਹਿਬ ਐਡ। ਤੇ ਥੋੜ੍ਹਾ ਜਿਹਾ ਨਾਲ ਕਰਤਾ ਪਿਆਜ਼, ਤੇ ਇਹ ਪੈ ਗਈ ਜੀ ਕਰੀਮ। ਕਰੀਮ ਪੈ ਗਈ ਤੇ ਹੁਣ ਇਹਨੂੰ ਫੇਰ ਉਹਨਾਂ ਰੱਖਤਾ ਜੀ, ਫੇਰ ਸੇਕ ਲਵਾਉਣ ਲੱਗੇ ਆ। ਇਹ ਸਾਡੀ ਚਾਂਪ ਬਣ ਕਰ ਹੋਣ ਡਈ ਹੈ ਤਿਆਰ। ਤੇ ਲਓ ਜੀ, ਚਾਂਪ ਸਾਡੀ ਬਣ ਕੇ ਹੋ ਗਈ ਹੈ ਤਿਆਰ। ਤੇ ਹੁਣ ਇਹਨੂੰ ਕਰਨ ਲੱਗੇ ਹਾਂ ਜੀ ਅਸੀਂ ਪੈਕਿੰਗ। ਤੇ ਬਹੁਤ ਹੀ ਅੱਛੀ ਆ ਰਹੀ ਹੈ ਇਹਦੀ ਖੁਸ਼ਬੂ। ਤੇ ਜੇ ਹਮਾਰੀ ਚਾਂਪ ਜੋ ਬਣ ਕਰ ਹੋ ਗਈ ਹੈ ਤਿਆਰ। ਤੇ ਇਹਨੂੰ ਮੈਂ ਕਰਾ ਲਿਆ ਪੈਕ ਤੇ ਘਰ ਜਾ ਕੇ ਖਾਊਂਗਾ ਮੈਂ, ਫਿਰ ਦੱਸੂ ਤੁਹਾਨੂੰ ਕੈਸਾ ਹੈ ਇਸਕਾ ਟੇਸਟ। ਇੱਕ ਇਹਨਾਂ ਦੀ ਹੋਰ ਖਾਸੀਅਤ ਹੈ ਜੀ, ਜੋ ਇਹ ਚਟਨੀ ਹੈ, ਇਹ ਭਾਈ ਸਾਹਿਬ ਕਰਦੇ ਘਰ ਤਿਆਰ, ਇਹ ਆਪ ਤਿਆਰ ਕਰਦੇ ਆ ਜੀ ਇਹਨੂੰ। ਤੇ ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ, ਕਰ ਸਕਦਾ ਜੀ, ਟਾਹਲੀ ਸਾਹਿਬ ਅੱਡਾ, ਚਮੁੰਡਾ ਦੇਵੀ ਰੋਡ, ਅੰਮ੍ਰਿਤਸਰ।